ਕੈਨੇਡਾ ਤੋਂ ਤਿੰਨ ਵੱਡੀਆਂ ਖਬਰਾਂ ਸਾਹਮਣੇ ਆਈਆਂ ਨੇ। ਇੱਕ ਇੱਕ ਕਰਕੇ ਤਿੰਨੇ ਖਬਰਾਂ ਦਾ ਸਾਰ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਸੂਬੇ ਦੇ ਮੁੱਖ ਮੰਤਰੀ ਡੇਵਿਡ ਈਵੀ ਨੇ ਵੈਨਕੂਵਰ ਦੀ ਪੰਜਾਬਣ ਸਿਹਤ ਵਰਕਰ ਹਰਜਿੰਦਰ ਕੌਰ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਿਆ, ਜਿਹੜੇ ਇਸ ਵੇਲੇ ਕੈਨੇਡਾ ਦੀ ਪੱਕੀ ਇਮੀਗ੍ਰੇਸ਼ਨ ਲੈਣ ਵਾਸਤੇ ਸੰਘਰਸ਼ ਕਰ ਰਹੀ ਹੈ। ਮੁੱਖ ਮੰਤਰੀ ਡੇਵਿਡ ਈਵੀ, ਜੋ ਕਿ ਕੈਨੇਡਾ ਦੀ ਰਾਜਧਾਨੀ ਓਟਾਵਾ ਗਏ ਹੋਏ ਨੇ, ਉੱਥੇ ਹਰਜਿੰਦਰ ਕੌਰ ਨੇ ਉਹਨਾਂ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਨੂੰ ਆਪਣੇ ਬਾਰੇ ਜਾਣੂ ਕਰਵਾਇਆ। ਵਰਕ ਪਰਮਿਟ ਤੇ ਕੈਨੇਡਾ ਰਹਿ ਰਹੀ ਹਰਜਿੰਦਰ ਕੌਰ ਵੈਨਕੂਵਰ ਜਨਰਲ ਹਸਪਤਾਲ 'ਚ ਕੰਮ ਕਰ ਰਹੀ ਹੈ। ਕੈਨੇਡਾ ਸਰਕਾਰ ਨੇ ਬੀਤੇ ਸਾਲ British Columbia provisional nominee programme 'ਚ 50% ਕੱਟ ਕਰ ਦਿੱਤਾ ਸੀ, ਜਿਸ ਕਾਰਨ ਹਰਜਿੰਦਰ ਕੌਰ ਤੇ ਸੈਂਕੜੇ ਹੋਰ ਸਿਹਤ ਕਾਮਿਆਂ ਨੂੰ ਵਰਕ ਪਰਮਿਟ ਦੀ ਮਿਆਦ ਖਤਮ ਹੋਣ ਤੋਂ ਬਾਅਦ ਕੈਨੇਡਾ ਛੱਡਣਾ ਪੈ ਸਕਦਾ। ਮੁੱਖ ਮੰਤਰੀ ਨੇ ਕਿਹਾ ਕਿ ਉਹ ਕੈਨੇਡਾ ਸਰਕਾਰ ਨੂੰ BC PNP ਵਾਸਤੇ ਲਾਇਆ ਕੱਟ ਵਾਪਸ ਲੈਣ ਲਈ ਗੁਜ਼ਾਰਿਸ਼ ਕਰਨਗੇ, ਤਾਂ ਕਿ ਹਰਜਿੰਦਰ ਕੌਰ ਵਰਗੇ ਹੋਣਹਾਰ ਨਿਰੰਤਰ ਸੂਬੇ ਦੀ ਮਦਦ ਕਰ ਸਕਣ। ਇਸ ਤੋਂ ਇਲਾਵਾ ਅਪਲਾਈ ਬੋਰਡ ਦੀ ਇੱਕ ਅੰਤਰਰਾਸ਼ਟਰੀ ਪੱਧਰ ਦੀ ਤਾਜ਼ਾ ਰਿਪੋਰਟ ਅਨੁਸਾਰ ਵਿਦੇਸ਼ੀ ਸਟੂਡੈਂਟਸ ਲਈ ਕੈਨੇਡਾ ਦਾ ਨਾਮ ਅਜੇ ਵੀ ਚੋਟੀ ਦੀ ਚੋਣ 'ਚ ਸ਼ਾਮਲ ਹੈ। ਬੀਤੇ ਕੁਝ ਸਾਲਾਂ ਦੌਰਾਨ ਕੈਨੇਡਾ 'ਚ ਮਹਿੰਗਾਈ ਵਧਣ, ਰਿਹਾਇਸ਼ ਤੇ ਰੁਜ਼ਗਾਰ ਦੀ ਕਮੀ, ਸਿਹਤ ਸਹੂਲਤਾਂ 'ਚ ਨਿਗਾਰ, ਭ੍ਰਿਸ਼ਟਾਚਾਰ ਵਧਣ, ਇਮੀਗ੍ਰੇਸ਼ਨ ਤੇ ਵੀਜ਼ਾ ਨੀਤੀਆਂ ਸਖਤ ਹੋਣ ਮਗਰੋਂ ਵਿਦੇਸ਼ਾਂ, ਖਾਸ ਤੌਰ ਤੇ ਭਾਰਤ ਤੋਂ ਕੈਨੇਡਾ ਜਾਣ ਵਾਲੇ ਸਟੱਡੀ ਪਰਮਿਟ ਧਾਰਕ ਬਹੁਤ ਵੱਡੀ ਹੱਦ ਤੱਕ ਘੱਟ ਹੋ ਗਏ ਨੇ। ਪੰਜਾਬ ਤੋਂ ਸਟੱਡੀ ਪਰਮਿਟ ਲੈ ਕੇ ਵੱਡੀ ਗਿਣਤੀ ਨੌਜਵਾਨ ਕੈਨੇਡਾ 'ਚ ਪਹੁੰਚਦੇ ਸਨ, ਜਦਕਿ ਉਹ ਗਿਣਤੀ ਹੁਣ ਸਤੰਬਰ 2025 ਦੇ ਨਵੇਂ ਸਮੈਸਟਰ 'ਚ ਲਗਭਗ ਸਿਫਰ ਦੇ ਬਰਾਬਰ ਹੈ। ਭਾਰਤ ਦੇ ਗੁਜਰਾਤ, ਰਾਜਸਥਾਨ, ਮਹਾਰਾਸ਼ਟਰ, ਤਾਮਿਲਨਾਡੂ ਅਤੇ ਗੁਆਂਢੀ ਦੇਸ਼ ਨੇਪਾਲ ਤੋਂ ਕੁਝ ਸਟੂਡੈਂਟਸ ਪਹੁੰਚ ਰਹੇ ਨੇ। ਬੀਤੇ ਦਿਨੀਂ ਜਾਰੀ ਰਿਪੋਰਟ ਅਨੁਸਾਰ ਸਟੂਡੈਂਟਸ ਅਤੇ ਪ੍ਰਵਾਸੀਆਂ ਨੂੰ ਨਵੀਂ ਜਗ੍ਹਾ ਜਾਣ ਤੋਂ ਪਹਿਲਾਂ ਉੱਥੇ ਦੇ ਖਰਚੇ, ਸੁਰੱਖਿਅਤ ਮਾਹੌਲ ਅਤੇ ਲੋਕਾਂ ਤੋਂ ਸਤਿਕਾਰਕ ਵਤੀਰੇ ਦੀ ਵੱਡੀ ਆਸ ਹੁੰਦੀ ਹੈ। ਰਿਪੋਰਟ ਅਨੁਸਾਰ ਪੜ੍ਹਨ ਜਾਣ ਵਾਸਤੇ 82% ਵਿਦੇਸ਼ੀ ਨੌਜਵਾਨਾਂ ਦੀ ਸਭ ਤੋਂ ਪਹਿਲੀ ਪਸੰਦ ਬਰਤਾਨੀਆ 74% ਨਾਲ, ਕੈਨੇਡਾ ਦੂਸਰੇ ਅਤੇ 64% ਨਾਲ ਅਮਰੀਕਾ ਤੀਸਰੇ ਨੰਬਰ ਤੇ, ਆਸਟ੍ਰੇਲੀਆ 67%, ਜਰਮਨੀ 60% ਅਤੇ ਆਇਰਲੈਂਡ 50% ਲੋਕਾਂ ਦੀ ਪਸੰਦ ਹੈ। ਇਸ ਸਾਲ ਦੇ ਸ਼ੁਰੂ 'ਚ ਕੈਨੇਡਾ ਨੂੰ ਤੀਸਰੇ ਨੰਬਰ ਦਾ ਦੇਸ਼ ਦਰਸਾਇਆ ਗਿਆ ਸੀ, ਪਰ ਹੁਣ ਇਹ ਦੇਸ਼ ਸਟੂਡੈਂਟਸ ਦੀ ਦੂਸਰੀ ਪਸੰਦ ਬਣਿਆ ਹੈ। ਸਰਕਾਰ ਵੱਲੋਂ ਵਿਦੇਸ਼ੀ ਸਟੂਡੈਂਟਸ ਅਤੇ ਉਹਨਾਂ ਦੇ ਲਈ ਵਰਕ ਪਰਮਿਟ ਦੀਆਂ ਸੰਭਾਵਨਾਵਾਂ ਸੀਮਿਤ ਕਰ ਦੇਣ ਕਰਕੇ ਵੀ ਕੈਨੇਡਾ 'ਚ ਪੜ੍ਹਨ ਜਾਣ ਦੀ ਰੁਚੀ ਘੱਟ ਹੋਈ ਹੈ। 2023 'ਚ ਲਗਭਗ 94% ਵਿਦੇਸ਼ੀ ਸਟੂਡੈਂਟਸ ਨੇ ਕੈਨੇਡਾ ਨੂੰ ਆਪਣੀ ਪਹਿਲੀ ਪਸੰਦ ਦੱਸਿਆ ਸੀ। ਮੌਜੂਦਾ ਹਾਲਾਤਾਂ 'ਚ ਅਮਰੀਕਾ ਵਿਖੇ ਤੇਜ਼ੀ ਨਾਲ ਬਦਲ ਰਹੀਆਂ ਇਮੀਗ੍ਰੇਸ਼ਨ ਤੇ ਵੀਜ਼ਾ ਨੀਤੀਆਂ ਕਾਰਨ ਵੀ ਵਿਦੇਸ਼ਾਂ ਤੋਂ ਲੋਕ ਉੱਥੇ ਜਾਣ ਦੀ ਬਜਾਏ ਕੈਨੇਡਾ ਨੂੰ ਪਹਿਲ ਦੇ ਰਹੇ ਨੇ। ਜਿਸ ਦੇਸ਼ 'ਚ ਪੜ੍ਹਾਈ ਦੇ ਨਾਲ ਕੰਮ ਮਿਲਣ ਦੀ ਸੰਭਾਵਨਾ ਹੋਵੇ, ਉਸ ਦੇਸ਼ ਵੱਲ ਵੱਧ ਵਿਦੇਸ਼ੀ ਆਕਰਸ਼ਿਤ ਹੁੰਦੇ ਨੇ ਤੇ ਕੈਨੇਡਾ ਦੀਆਂ ਬੀਤੇ ਸਾਲਾਂ ਦੌਰਾਨ ਅਜਿਹੀਆਂ ਮੋਕਲੀਆਂ ਨੀਤੀਆਂ ਰਹੀਆਂ ਜੋ ਦੇਸ਼ ਦੇ ਹਾਲਾਤਾਂ ਨੂੰ ਬਹੁਤੀ ਦੇਰ ਰਾਸ ਨਹੀਂ ਆਈਆਂ ਤੇ ਆਖਿਰ ਸਰਕਾਰ ਨੂੰ ਵੀਜ਼ਾ, ਸਟੱਡੀ ਅਤੇ ਵਰਕ ਪਰਮਿਟ ਘੱਟ ਕਰਨੇ ਪੈ ਗਏ ਨੇ। ਉਧਰ ਦੂਜੇ ਪਾਸੇ ਭਾਰਤੀ ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਭਾਰਤ ਤੇ ਕੈਨੇਡਾ ਦੁਵੱਲੇ ਸਬੰਧਾਂ 'ਚ ਇੱਕ ਨਵਾਂ ਅਧਿਆਇ ਸ਼ੁਰੂ ਕਰਨ ਦੀ ਦਿਸ਼ਾ 'ਚ ਕੰਮ ਕਰਨ ਲਈ ਸਹਿਮਤ ਹੋਏ ਨੇ। ਇਸ 'ਚ ਅੱਤਵਾਦ ਤੇ ਅੰਤਰਰਾਸ਼ਟਰੀ ਅਪਰਾਧਾਂ ਦਾ ਮੁਕਾਬਲਾ ਕਰਨ ਲਈ ਇਕੱਠੇ ਕੰਮ ਕਰਨਾ ਸ਼ਾਮਿਲ ਹੈ। ਰਾਸ਼ਟਰੀ ਸੁਰੱਖਿਆ ਸਲਾਹਕਾਰ ਅਜੀਤ ਡੋਭਾਲ ਅਤੇ ਉਹਨਾਂ ਦੇ ਕੈਨੇਡੀਅਨ ਹਮਰੁਤਬਾ ਨਥਾਲੀ ਡਰੋਇਨ ਨੇ ਨਵੀਂ ਦਿੱਲੀ 'ਚ ਵਿਆਪਕ ਗੱਲਬਾਤ ਕੀਤੀ, ਜਿਸ ਦਾ ਮੁੱਖ ਮੰਤਵ ਦੁਵੱਲੇ ਸਬੰਧਾਂ ਨੂੰ ਸੁਧਾਰਨਾ ਸੀ, ਜੋ ਕਿ 2023 'ਚ ਇੱਕ ਸਿੱਖ ਆਗੂ ਦੀ ਹੱਤਿਆ ਨੂੰ ਲੈ ਕੇ ਕੂਟਨੀਤਿਕ ਵਿਵਾਦ ਤੋਂ ਬਾਅਦ ਤਣਾਅ ਭਰਪੂਰ ਹੋ ਗਏ ਸਨ। ਵਿਦੇਸ਼ ਮੰਤਰਾਲੇ ਨੇ ਗੱਲਬਾਤ ਦੇ ਵਿਆਪਕ ਨਤੀਜੇ ਸਾਂਝੇ ਕੀਤੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜੂਨ 'ਚ ਕੈਨੇਡਾ ਦੇ G7 ਸਿਖਰ ਸੰਮੇਲਨ ਦੌਰਾਨ ਆਪਣੇ ਕੈਨੇਡੀਅਨ ਹਮਰੁਤਬਾ ਮਾਰਕ ਕਾਰਨੀ ਨਾਲ ਗੱਲਬਾਤ ਕੀਤੀ ਸੀ। ਮੀਟਿੰਗ ਦੌਰਾਨ ਦੋਵੇਂ ਨੇਤਾ ਭਾਰਤ ਕੈਨੇਡਾ ਸਬੰਧਾਂ 'ਚ ਸਥਿਰਤਾ ਬਹਾਲ ਕਰਨ ਲਈ ਉਸਾਰੂ ਕਦਮ ਚੁੱਕਣ ਲਈ ਸਹਿਮਤ ਹੋਏ ਨੇ।